ਔਰ ਕੱਲ੍ਹ ਜਦੋਂ ਡਰਾਅ ਨਿਕਲਿਆ, ਉਸ ਟਾਈਮ ਫਿਰ ਮੈਂ ਅਜੀਤ ਅਖਬਾਰ ਦੇ ਉੱਤੇ ਜੋ ਆਪਣਾ ਨੰਬਰ ਸੀ ਉਹ ਦੇਖਿਆ ਤੇ ਉਹ ਮੇਰੇ ਨੰਬਰ ਨਾਲ ਮੈਚ ਕਰਦਾ ਸੀ। ਫਿਰ ਉਸ ਤੋਂ ਬਾਅਦ ਇੱਥੇ ਫੋਨ ਕੀਤਾ ਇਹਨਾਂ ਕੋਲੋਂ, ਜੋ ਸਕਰੀਨਸ਼ਾਟ ਲੈ ਕੇ WhatsApp ਤੇ, ਫਿਰ ਉੱਥੇ ਕਨਫਰਮ ਕੀਤਾ ਮੈਂ। ਉਸ ਤੋਂ ਬਾਅਦ ਫਿਰ ਮੈਂ ਆਪਣਾ ਜੋ ਡਾਕੂਮੈਂਟ ਸੀ ਉਹ ਸਾਰੇ ਟਿਕਟ ਵਗੈਰਾ ਲੈ ਕੇ ਆਇਆ। 10 ਲੱਖ ਦਾ ਜੋ ਇਨਾਮ ਸੀ ਉਹ ਮੇਰਾ। ਬਹੁਤ ਵਧੀਆ ਮਹਿਸੂਸ ਹੋ ਰਿਹਾ, ਮਹਾਰਾਜ ਨੇ ਕਿਰਪਾ ਕੀਤੀ, ਦੇਖੋ ਵਧੀਆ ਮਹਿਸੂਸ ਹੋ ਰਿਹਾ।
ਨਹੀਂ, ਗਾਂਧੀ ਬ੍ਰਦਰ ਕੋਲ ਕਿਉਂ ਆਏ?
ਗਾਂਧੀ ਬ੍ਰਦਰ ਦੀ ਮੈਂ ਇਹਨਾਂ ਦੇ ਇਨਾਮ ਬਹੁਤ ਨਿਕਲਦੇ ਸੀ ਤੇ ਮੇਰਾ ਦਿਮਾਗ ਇਹ ਸੀ ਕਿ ਮੈਂ ਵੀ ਵਿਸ਼ਵਾਸ ਸੀ।
ਮਨ 'ਚ ਵਿਸ਼ਵਾਸ ਸੀਗਾ? ਪਹਿਲੀ ਵਾਰ ਪਾਈ, ਪਹਿਲੀ ਵਾਰ?
ਫਸਟ ਟਾਈਮ ਨਿਕਲੀ ਜ਼ਿੰਦਗੀ, 60 ਸਾਲ ਦੀ ਉਮਰ 'ਚ ਪਹਿਲੀ ਵਾਰ ਨਿਕਲੀ ਹੈ। ਤੇ ਇਹਨਾਂ ਦੀਆਂ ਮੈਂ ਵੀਡੀਓ ਹਮੇਸ਼ਾ ਦੇਖਦਾ ਰਹਿੰਦਾ, ਬਹੁਤ ਇਨਾਮ ਨਿਕਲਦੇ ਨੇ ਤੇ ਮੈਂ ਵੀ ਇਸ ਇਨਾਮ ਦੇ ਵਿੱਚ ਸ਼ਾਮਲ ਹੋ ਕੇ ਆਪਣਾ ਨਾਮ।
ਐਤਕੀ ਇਨਾਮ ਨਹੀਂ, ਇਨਾਮਾਂ ਦੀ ਝੜੀ ਲੱਗੀ ਹੈ ਜੀ। ਦੋ 10-10 ਲੱਖ ਰੁਪਏ ਦੇ ਤੇ ਦੋ 5-5 ਲੱਖ ਰੁਪਏ ਦੇ ਲੱਗੇ ਹੈ ਨਿਊ ਇਅਰ ਲੋਹੜੀ ਮੱਕਰ ਸੰਕ੍ਰਾਂਤੀ ਤੇ। ਤੇ ਵਿਨਰ ਸਾਡੇ ਇੱਕ ਜਿਹਨਾਂ ਦਾ 10 ਲੱਖ ਰੁਪਏ ਨਿਕਲਿਆ, ਉਹਦੀ ਟਿਕਟ ਦੀ ਆ ਨੰਬਰ ਹੈਗਾ B series 'ਚ। ਜਿਹੜਾ ਬੰਦਾ ਆ ਕੇ ਕਹਿੰਦਾ ਨਾ ਯਾਰ ਕਿ ਮੈਂ ਕਦੀ ਲੋਟਰੀ ਤਾਂ ਪਾਈ ਨਹੀਂ, ਮੇਰਾ ਨਿਕਲਣਾ ਵੀ ਨਹੀਂ, ਹਨਾ, ਜਿਹਨੇ ਕਦੀ ਲੋਟਰੀ ਖਰੀਦੀ ਨਹੀਂ, ਉਹਦਾ ਕਿਵੇਂ ਨਿਕਲੂਗਾ? ਇਹ ਇੱਕ ਲਾਈਵ ਐਗਜ਼ਾਮਪਲ ਨੇ, ਇਹਨਾਂ ਨੇ ਲੋਟਰੀ ਪਾਈ ਸੀ ਤੇ 10 ਲੱਖ ਰੁਪਏ ਦਾ ਇਨਾਮ ਜਿੱਤਿਆ, ਜੋ ਕਿ ਫੋਰਥ ਪ੍ਰਾਈਜ਼ ਸੀਗਾ ਲੋਹੜੀ ਮੱਕਰ ਸੰਕ੍ਰਾਂਤੀ ਦੇ। ਐਤਕੀ ਇਨਾਮ ਨਹੀਂ, ਇਨਾਮਾਂ ਦੀ ਝੜੀ ਲੱਗੀ ਹੈ ਜੀ। ਦੋ 10-10 ਲੱਖ ਰੁਪਏ ਦੇ ਤੇ ਦੋ 5-5 ਲੱਖ ਰੁਪਏ ਦੇ ਲੱਗੇ ਹੈ ਨਿਊ ਇਅਰ ਲੋਹੜੀ ਮੱਕਰ ਸੰਕ੍ਰਾਂਤੀ ਤੇ। ਤੇ ਵਿਨਰ ਸਾਡੇ ਇੱਕ ਜਿਹਨਾਂ ਦਾ 10 ਲੱਖ ਰੁਪਏ ਨਿਕਲਿਆ, ਉਹਦੀ ਟਿਕਟ ਦੀ ਆ ਨੰਬਰ ਹੈਗਾ B series 'ਚ 634332। ਇਹ ਵਿਨਰ ਨੇ ਜੀ 10 ਲੱਖ ਰੁਪਏ ਦੇ। ਥੋੜੇ ਓਲਡ ਏਜ ਨੇ, ਪਰ ਚਲੋ ਪਰਮਾਤਮਾ ਕਹਿੰਦੇ ਨਾ ਕਿਸੇ ਦੀ ਵੀ ਸੁਣ ਸਕਦਾ। ਜਿਹਨੇ ਲੋਟਰੀ ਪਾਈ ਹੈ ਹਮੇਸ਼ਾ ਉਹਦਾ ਹੀ ਨਿਕਲਣਾ। ਜਿਹੜਾ ਬੰਦਾ ਆ ਕੇ ਕਹਿੰਦਾ ਨਾ ਯਾਰ ਕਿ ਮੈਂ ਕਦੀ ਲੋਟਰੀ ਤਾਂ ਪਾਈ ਨਹੀਂ, ਮੇਰਾ ਨਿਕਲਣਾ ਵੀ ਨਹੀਂ, ਹਨਾ, ਜਿਹਨੇ ਕਦੀ ਲੋਟਰੀ ਖਰੀਦੀ ਨਹੀਂ, ਉਹਦਾ ਕਿਵੇਂ ਨਿਕਲੂਗਾ? ਇਹ ਇੱਕ ਲਾਈਵ ਐਗਜ਼ਾਮਪਲ ਨੇ, ਇਹਨਾਂ ਨੇ ਲੋਟਰੀ ਪਾਈ ਸੀ ਤੇ 10 ਲੱਖ ਰੁਪਏ ਦਾ ਇਨਾਮ ਜਿੱਤਿਆ, ਜੋ ਕਿ ਫੋਰਥ ਪ੍ਰਾਈਜ਼ ਸੀਗਾ ਲੋਹੜੀ ਮੱਕਰ ਸੰਕ੍ਰਾਂਤੀ ਦੇ। ਇੱਕ ਵਿਜੇਤਾ ਆ ਨੇ, ਇੱਕ ਹੋਰ ਵਿਜੇਤਾ ਜਿਹੜਾ 10 ਲੱਖ ਰੁਪਏ ਦਾ, ਉਹ ਸਾਡੇ ਨਾਲ ਕੰਟੈਕਟ 'ਚ ਨੇ, ਇੱਕ 5 ਲੱਖ ਵਾਲੇ ਵੀ ਕੰਟੈਕਟ 'ਚ ਨੇ, ਤੇ ਇੱਕ ਜਿਹੜਾ ਵਿਜੇਤਾ ਸਾਡਾ ਸਮਰਾਲਾ ਚੌਂਕ ਵਾਲਾ, ਉਹ ਵਿਚਾਰਾ ICU 'ਚ ਐਡਮਿਟ ਹੋਇਆ ਹੋਇਆ, ਜਦੋਂ ਠੀਕ ਹੋ ਕੇ ਆਊਗਾ ਉਦੋਂ ਵੀ ਮੀਡੀਆ ਅੱਗੇ ਲੈ ਕੇ ਆਵਾਂਗੇ।
ਕਿੰਨੇ ਇਨਾਮ ਲੱਗੇ ਨੇ ਇਸ ਦੁਕਾਨ ਤੇ?
ਐਤਕੀ ਜਾਂ ਚਾਰ ਵੱਡੇ ਇਨਾਮ ਨਿਕਲੇ ਆ, ਦੋ 10-10 ਲੱਖ ਦੇ ਤੇ ਦੋ 5-5 ਲੱਖ ਰੁਪਏ ਦੇ। ਬਾਕੀ ਤੁਹਾਨੂੰ ਪਤਾ ਹੀ ਹੈ ਗਾਂਧੀ ਬ੍ਰਦਰਜ਼ ਹੈ, ਅੱਜ ਨਹੀਂ ਤਾਂ ਕੱਲ ਇੱਥੇ ਕੋਈ ਨਾ ਕੋਈ ਵੱਡਾ ਇਨਾਮ ਆਂਦਾ ਹੀ ਰਹਿੰਦਾ ਹੈ। ਤੇ ਕਦੀ ਵੀ ਇਦਾਂ ਦਾ ਕੋਈ ਬੰਪਰ ਨਹੀਂ ਹੋਇਆ ਕਿ ਕਦੀ ਖਾਲੀ ਨਿਕਲੇ ਹੋਈਏ। ਕਦੀ 5 ਲੱਖ, ਕਦੀ 10 ਲੱਖ, ਕਦੀ 50 ਲੱਖ, ਕਦੀ ਕਰੋੜ, ਕਦੀ 3 ਕਰੋੜ, 2.5 ਕਰੋੜ, 5 ਕਰੋੜ, ਕੁਛ ਨਾ ਕੁਛ ਇੱਥੇ ਬਰਕਤ ਪਰਮਾਤਮਾ ਦੀ ਮਿਹਰ ਨਾਲ ਪਈ ਰਹਿੰਦੀ ਹੈ ਜੀ।
ਠੀਕ ਹੈ। ਆਜੋ।
ਮੇਰਾ ਨਾਮ ਅਮਰੀਕ ਸਿੰਘ ਆ, VPO Begowal, district Kapurthala ਤੋਂ ਮੈਂ ਆ।
ਅੱਛਾ ਜੀ।
ਕਿੱਤੇ ਵਜੋਂ ਮੈਂ ਥੋੜਾ ਛੋਟਾ ਮੋਟਾ ਟੈਕਸੀ ਦਾ ਕੰਮ ਕਰਦਾ।
ਜੀ।
ਔਰ ਇਹ ਸਭ ਤੋਂ ਫਸਟ ਟਾਈਮ ਮੈਂ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਲਾਟਰੀ ਪਾਈ ਹੈ। ਮੈਂ ਕਦੀ ਲਾਟਰੀ ਨਹੀਂ ਪਾਈ। ਔਰ ਮੈਂ ਸਪੈਸ਼ਲੀ ਆਇਆ ਸੀ ਇੱਕ ਦਿਨ ਆਪਣਾ ਮਨ ਬਣਾ ਕੇ, ਇਹਨਾਂ ਦੀ ਵੀਡੀਓ ਦੇਖ ਕੇ, ਵੀ ਮੈਂ ਵੀ ਜਾ ਕੇ ਆਪਣਾ ਆਪ ਥੋੜਾ ਉੱਥੇ ਆਪਣੀ ਕਿਸਮਤ ਨੂੰ ਅਜ਼ਮਾਵਾਂ। ਔਰ ਮੈਨੂੰ ਲਾਟਰੀ ਪਾਉਣ ਦਾ ਵੀ ਨਹੀਂ ਪਤਾ ਸੀ ਤੇ ਮੈਂ ਆ ਕੇ ਇੱਥੇ ਭੀੜ ਬੜੀ ਸੀ, ਬਾਹਰੋਂ ਸਟਾਲ ਤੋਂ ਦੋ ਲਾਟਰੀਆਂ ਲਈਆਂ ਨੇ, ਇੱਕ 200 ਦੀ ਲਈ, ਇੱਕ 500 ਦੀ ਲਈ। ਮੈਨੂੰ ਨਹੀਂ ਪਤਾ ਨੰਬਰ, ਮੈਂ ਵੈਸੇ ਹੀ ਉਹਦੇ ਵਿੱਚੋਂ ਖਿੱਚ ਕੇ ਇੱਕ 200 ਵਾਲੀ ਲੈ ਲਈ ਤੇ ਇੱਕ ਉਹ ਲੈ ਲਈ। ਉਹ ਮੈਂ ਲੈ ਕੇ ਘਰ ਚਲੇ ਗਿਆ। ਔਰ ਕੱਲ੍ਹ ਜਦੋਂ ਡਰਾਅ ਨਿਕਲਿਆ, ਉਸ ਟਾਈਮ ਫਿਰ ਮੈਂ ਅਜੀਤ ਅਖਬਾਰ ਦੇ ਉੱਤੇ ਜੋ ਆਪਣਾ ਨੰਬਰ ਸੀ ਉਹ ਦੇਖਿਆ ਤੇ ਉਹ ਮੇਰੇ ਨੰਬਰ ਨਾਲ ਮੈਚ ਕਰਦਾ ਸੀ। ਫਿਰ ਉਸ ਤੋਂ ਬਾਅਦ ਇੱਥੇ ਫੋਨ ਕੀਤਾ ਇਹਨਾਂ ਕੋਲੋਂ, ਜੋ ਸਕਰੀਨਸ਼ਾਟ ਲੈ ਕੇ WhatsApp ਤੇ, ਫਿਰ ਉੱਥੇ ਕਨਫਰਮ ਕੀਤਾ ਮੈਂ। ਉਸ ਤੋਂ ਬਾਅਦ ਫਿਰ ਮੈਂ ਆਪਣਾ ਜੋ ਡਾਕੂਮੈਂਟ ਸੀ ਉਹ ਸਾਰੇ ਟਿਕਟ ਵਗੈਰਾ ਲੈ ਕੇ ਆਇਆ। 10 ਲੱਖ ਦਾ ਜੋ ਇਨਾਮ ਸੀ ਉਹ ਮੇਰਾ, ਮਹਾਰਾਜ ਦੀ ਕਿਰਪਾ ਨਾਲ।
ਸਰ, ਬੇਗੋਵਾਲ ਤੋਂ ਲੁਧਿਆਣੇ ਆਏ ਹੋ ਸਪੈਸ਼ਲ ਇਹਨਾਂ ਦੀ ਦੁਕਾਨ ਤੇ, ਕਾਰਨ?
ਸਪੈਸ਼ਲੀ ਆਏ ਜੀ, ਸਪੈਸ਼ਲੀ ਮੈਂ। ਹਾਂਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ, ਮਹਾਰਾਜ ਨੇ ਕਿਰਪਾ ਕੀਤੀ, ਦੇਖੋ ਵਧੀਆ ਮਹਿਸੂਸ ਹੋ ਰਿਹਾ।
ਕਿੱਦਾਂ ਮਹਿਸੂਸ ਹੋ ਰਿਹਾ ਜੀ? ਕਾਰਨ? ਨਹੀਂ, ਗਾਂਧੀ ਬ੍ਰਦਰ ਕੋਈ ਕਿਉਂ ਆਏ?
ਹਾਂਜੀ, ਗਾਂਧੀ ਬ੍ਰਦਰ ਦੀ ਮੈਂ ਇਹਨਾਂ ਦੇ ਇਨਾਮ ਬਹੁਤ ਨਿਕਲਦੇ ਸੀ ਤੇ ਮੇਰਾ ਦਿਮਾਗ ਇਹ ਸੀ ਵੀ ਮੈਂ ਵੀ ਜਾਵਾਂ, ਵਿਸ਼ਵਾਸ ਸੀ ਔਰ ਵਿਸ਼ਵਾਸ ਕਰਕੇ ਆਇਆ ਤੇ ਮੇਰਾ ਇਹ ਮਨ ਕਹਿੰਦਾ ਸੀ ਵੀ ਮੈਂ ਵੀ ਇੱਕ ਵਾਰੀ ਲਾਟਰੀ ਪਾ ਕੇ ਦੇਖਾਂ, ਮੇਰੀ ਲਾਟਰੀ ਨਿਕਲੇਗੀ ਜੀ।
ਮਤਲਬ ਮਨ 'ਚ ਵਿਸ਼ਵਾਸ ਸੀਗਾ। ਪਹਿਲੀ ਵਾਰ ਬਾਈ, ਪਹਿਲੀ ਵਾਰ ਹੀ ਨਿਕਲ ਗਈ।
ਫਸਟ ਟਾਈਮ ਨਿਕਲੀ ਜ਼ਿੰਦਗੀ, 60 ਸਾਲ ਦੀ ਉਮਰ 'ਚ ਪਹਿਲੀ ਵਾਰ ਨਿਕਲੀ ਹੈ। ਤੇ ਇਹਨਾਂ ਦੀਆਂ ਮੈਂ ਵੀਡੀਓ ਹਮੇਸ਼ਾ ਦੇਖਦਾ ਰਹਿੰਦਾ, ਬਹੁਤ ਇਨਾਮ ਨਿਕਲਦੇ ਨੇ ਤੇ ਮੈਂ ਵੀ ਇਸ ਇਨਾਮ ਦੇ ਵਿੱਚ ਸ਼ਾਮਲ ਹੋ ਕੇ ਆਪਣਾ ਨਾਂ ਕੀਤਾ।
ਟੈਕਸੀ ਡਰਾਈਵਰ ਤੋਂ ਲੱਖਪਤੀ ਬਣ ਗਏ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਟੈਕਸੀ ਬਹੁਤ ਵਧੀਆ ਜੀ। ਦੇਖੋ ਮਹਾਰਾਜ ਨੇ ਕਿਰਪਾ ਕੀਤੀ, ਅਰਦਾਸ ਕਰਕੇ ਤੁਰੇ ਸੀ, ਉਹਨਾਂ ਦਾ ਨਾਂ ਲੈ ਕੇ ਉਹਨਾਂ ਦੀ ਅਰਦਾਸ ਕਰਕੇ। ਫਿਰ ਦੇਖੋ ਹੁਣ ਕੋਈ ਸੋਚ ਤੇ ਘਰ ਦਾ ਨਿੱਕਾ ਮੋਟਾ ਜੋ ਅਸੀਂ ਕੰਮ ਚਲਾਉਣਾ ਹੈ, ਬਾਕੀ ਜੋ ਗੁਰੂ ਘਰ ਦੇ ਵਿੱਚ ਸੇਵਾ ਕਰਾਂਗੇ ਥੋੜੀ ਬਹੁਤੀ ਜਿਹੜੀ।
ਕੀ ਕਰਨਾ ਕੀ ਰਾਸ਼ੀ ਜਿਹੜੀ ਆਈ ਹੈ, ਕਿਸ ਪਾਸੇ ਲਾਣੀ ਹੈ? ਕੋਈ ਸੋਚ ਹੋਊਗੀ ਕੋਈ? ਉਹ ਮੰਨਦੇ ਹੋ ਜੋ ਵੀ ਅਗਰ ਗਰੀਬ ਬੰਦੇ ਦੀ ਲਾਟਰੀ ਨਿਕਲਦੀ, ਸੁਪਨੇ ਸਾਕਾਰ ਹੁੰਦੇ ਨੇ।
ਬਿਲਕੁਲ ਜੀ, ਮਹਾਰਾਜ ਦੀ ਕਿਰਪਾ ਹੁੰਦੀ। ਦੇਖੋ ਬੰਦਾ ਟੁੱਟਿਆ ਹੁੰਦਾ, ਜਿਹੜਾ ਇੱਕ ਬੰਦਾ ਮਜ਼ਦੂਰ ਹੁੰਦਾ ਉਹ ਟੁੱਟਿਆ ਹੁੰਦਾ, ਦਿਨ ਕਰਕੇ ਰਾਤ ਨੂੰ ਖਾਣਾ ਇਹ ਬੜੀ ਮੁਸ਼ਕਲ ਦੀ ਗੱਲ ਹੁੰਦੀ ਹੈ। ਬੱਚੇ ਵੀ ਪਾਲਨੇ, ਘਰ ਦਾ ਗੁਜ਼ਾਰਾ ਵੀ ਕਰਨਾ, ਮਹਿੰਗਾਈ ਬਹੁਤ ਹੈ ਤੇ ਇੱਕ ਮਹਾਰਾਜ ਦੀ ਕਿਰਪਾ ਜਿਹੜਾ ਹੈਲਪ ਬਹੁਤ ਤਕੜੀ ਵੱਡੀ ਹੋ ਗਈ।
ਕੀ ਕਹਿਣਾ ਗਾਂਧੀ ਬ੍ਰਦਰ ਨੂੰ, ਤੁਹਾਡਾ ਸੁਪਨਾ ਇੱਕ ਵਾਰੀ ਸਾਕਾਰ ਕਰਤਾ।
ਮੈਂ ਜੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ, ਸਾਰਿਆਂ ਦਾ, ਮੀਡੀਆ ਦਾ, ਸਾਰਿਆਂ ਦਾ, ਧੰਨ ਗੁਰੂ ਗ੍ਰੰਥ ਸਾਹਿਬ ਦਾ, ਮਹਾਰਾਜ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਬਹੁਤ ਆਸ ਹੈ।
ਸਰ, ਇੱਕ ਜ਼ਿਆਦਾਤਰ ਇਹ ਹੁੰਦਾ ਜਦੋਂ ਲਾਟਰੀ ਲੱਗ ਜਾਂਦੀ ਨਾ, ਦੁਕਾਨਦਾਰ ਪੈਸਿਆਂ ਦੀ ਡਿਮਾਂਡ ਕਰਦਾ ਕਿ ਪੈਸੇ ਦੇ ਦਿਓ ਜਾਂ ਮੈਂ ਤੁਹਾਨੂੰ ਇੱਦਾਂ ਤੁਹਾਡੇ ਪੈਸੇ ਲਾ ਦੇਣਾ, ਏਦਾਂ ਦਾ ਕੁਝ।
ਸਰ, ਕੋਈ ਇੱਦਾਂ ਦੀ ਗੱਲ ਨਹੀਂ ਹੋਈ, ਮੈਂ ਸਿੱਧਾ ਇੱਥੇ ਆਇਆ, ਕੋਈ ਇਹਨਾਂ ਦੀ ਗੱਲ ਨਹੀਂ। ਇਹ ਇਹਨਾਂ ਨੇ ਬਹੁਤ ਮਾਣ ਕੀਤਾ, ਇਹਨਾਂ ਨੇ ਚਾਹ ਪਾਣੀ ਪਿਲਾਇਆ, ਰਿਸਪੈਕਟ ਕੀਤੀ ਬਹੁਤ ਜ਼ਿਆਦਾ ਤੇ ਆਪ ਜਿਹੜਾ ਪੇਪਰ ਵਰਕ ਸੀ ਆਪ ਕੀਤਾ ਇਹਨਾਂ ਨੇ ਸਾਰਾ।
ਹੁਣ ਮੂੰਹ ਮਿੱਠਾ ਕਰਾ ਰਹੇ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਦਾ ਇਹਨਾਂ ਦਾ।
ਤੇ ਕਰਾਓ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ ਜੀ।
ਠੀਕ ਹੈ ਜੀ। ਨਹੀਂ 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 ਨਹੀਂ, ਕਿਉਂ?
ਤੇ ਮੈਂ ਇੱਕ ਚੀਜ਼ ਇੱਥੇ ਹੋਰ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਲੋਟਰੀ ਪਾਉਂਦੇ ਆ, ਜੇ ਉਹ ਦੁਕਾਨ ਤੋਂ ਖਰੀਦਦੇ ਆ ਜਾਂ ਕੋਈ ਵਧੀਆ ਦੁਕਾਨਦਾਰ ਤੋਂ ਜਾਂ ਕੋਈ ਕਿਸੇ ਤੋਂ ਵੀ ਜਿੱਥੇ ਭਰੋਸਾ ਹੈ, ਜੇ ਫਿਜ਼ੀਕਲ ਲੋਟਰੀ ਉਹਨੇ ਖਰੀਦੀ ਹੁੰਦੀ ਹੈ ਤਾਂ ਹੀ ਉਹ ਲੋਟਰੀ ਨੂੰ ਕਲੇਮ ਕਰ ਸਕਦਾ। ਅਦਰਵਾਈਜ਼ ਜੇ ਉਹਦੇ ਕੋਲ WhatsApp ਤੇ ਫੋਟੋ ਹੈ ਜਾਂ ਕਿਸੇ ਵੀ ਜਗ੍ਹਾ ਤੇ ਕੋਈ ਫੋਟੋ ਹੈ, ਉਹ ਵੈਲਿਡ ਨਹੀਂ ਹੁੰਦੀ, ਕਿਉਂਕਿ ਲੋਟਰੀ ਨੂੰ ਕਲੇਮ ਕਰਵਾਉਣ ਦੇ ਲਈ ਇੱਕ ਹਾਰਡ ਕਾਪੀ ਓਰੀਜਨਲ ਲੋਟਰੀ ਹੋਣੀ ਜ਼ਰੂਰੀ ਹੈ। ਉਹ ਤਾਂ ਹੀ ਕਲੇਮ ਹੋਏਗੀ, ਤਾਂ ਹੀ ਸਬਮਿਟ ਹੋਏਗੀ ਅੱਗੇ, ਕਿਉਂਕਿ ਅਸੀਂ ਵੀ ਸਬਮਿਟ ਕਰਵਾਉਣੀ ਹੁੰਦੀ ਹੈ ਤਾਂ ਉਹ ਕਲੇਮ ਹੋ ਕੇ ਤੁਹਾਡੇ ਅਕਾਊਂਟ 'ਚ ਪੈਸੇ ਆਉਂਦੇ ਆ। ਤੇ ਇੱਕ ਚੀਜ਼ ਹੋਰ, ਇੱਥੇ ਲੋਕਾਂ ਨੂੰ ਐਂ ਲੱਗਦਾ ਲੋਟਰੀ ਦੇ ਪੈਸੇ ਇੱਦਾਂ ਹੀ WhatsApp ਤੇ ਫੋਟੋ ਭੇਜ ਦਿਓ ਤੇ ਰਿਜ਼ਲਟ ਚੈੱਕ ਕਰਵਾ ਲਓ ਤੇ ਉੱਥੇ ਹੀ ਮਿਲ ਜਾਂਦੇ ਆ, ਤੇ ਪਹਿਲਾਂ ਪੈਸੇ ਦੇ ਕੇ ਕੋਈ 4-5 ਹਜ਼ਾਰ ਕਲੇਮ ਕਰਵਾ ਲਓ, ਇੱਦਾਂ ਦਾ ਕੁਝ ਨਹੀਂ ਹੁੰਦਾ। ਆਹ ਚੀਜ਼ ਦਾ ਧਿਆਨ ਰੱਖਣਾ ਤੁਸੀਂ।
ਉਹ ਜਿਵੇਂ ਲੋਕ ਤੁਹਾਡੇ ਤੋਂ ਮੰਗਣਗੇ 4500 ਰੁਪਏ, 6000 ਰੁਪਏ ਕਿ ਤੁਹਾਡਾ ਕੋਈ ਲੋਟਰੀ ਦਾ ਪ੍ਰਾਈਸ ਨਿਕਲਿਆ 5 ਲੱਖ ਜਾਂ 10 ਲੱਖ ਰੁਪਏ ਦਾ, ਤੁਸੀਂ ਉਹਨੂੰ ਕਲੇਮ ਕਰਵਾਉਣ ਦੇ ਲਈ ਸਾਨੂੰ ਪਹਿਲਾਂ ਪੈਸੇ ਦੇ ਦਿਓ। ਕੋਈ ਟੈਕਸ ਦਾ ਫਾਰਮ ਹੁੰਦਾ ਹੈ, ਕੋਈ GST ਦਾ ਫਾਰਮ ਹੁੰਦਾ ਹੈ, ਕੋਈ ਇੰਨੇ ਪੈਸੇ ਕੱਟ ਕੇ ਆਉਂਦੇ ਆ, ਇੱਦਾਂ ਦਾ ਕੁਝ ਨਹੀਂ ਹੁੰਦਾ। ਹੁਣ ਇਹਨਾਂ ਕੋਲ ਜਿਹੜੇ ਕਾਗਜ਼ ਨੇ, ਆਹ ਦੇਖੋ ਜੀ, ਸਾਰੇ ਕਲੇਮ ਫਾਰਮ ਵਾਲੇ ਕਾਗਜ਼ ਨੇ, ਇਹਦੇ ਵਿੱਚ ਸਾਰੇ ਕਾਗਜ਼, ਲੋਟਰੀ ਵੀ ਇਹਦੇ ਵਿੱਚ ਹੀ ਹੈ ਤੇ ਓਰੀਜਨਲ ਲੋਟਰੀ ਜਿਹਨੂੰ ਕਹਿੰਦੇ ਹਾਰਡ ਕਾਪੀ ਫਿਜ਼ੀਕਲ ਲੋਟਰੀ ਵੀ ਇਹਦੇ ਵਿੱਚ ਹੈ, ਜਿਹਦੀ ਫੋਟੋ ਕਾਪੀ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਓਰੀਜਨਲ ਲੋਟਰੀ ਇਹਦੇ ਵਿੱਚ ਹੈ। ਇਹ ਜਮ੍ਹਾਂ ਕਰਵਾਉਣੀ ਪੈਂਦੀ ਹੈ ਜੀ। ਹੁਣ ਇਹ ਚੰਡੀਗੜ੍ਹ ਜਾ ਕੇ ਜਮ੍ਹਾਂ ਕਰਵਾਉਣਗੇ ਤਾਂ ਇਹਨਾਂ ਨੂੰ 2-3 ਮਹੀਨੇ ਬਾਅਦ ਪੈਸੇ ਆਣੇ, ਠੀਕ ਹੈ। ਨਾਲ ਦੇ ਨਾਲ ਜਾਂ ਪਹਿਲਾਂ ਕੁਝ ਨਹੀਂ ਦੇਣਾ ਪੈਂਦਾ। ਤੁਸੀਂ ਕਦੀ ਪਹਿਲਾਂ ਕੁਝ ਦਿੱਤਾ ਜੀ ਲੋਟਰੀ ਨੂੰ ਕਲੇਮ ਕਰਵਾਉਣ ਦੇ ਲਈ?
ਨਹੀਂ ਸਰ, ਕੁਛ ਨਹੀਂ, ਕੁਛ ਨਹੀਂ,
ਆਹ ਦੇਖ ਲਓ ਜੀ, ਕਸਟਮਰ ਆਨਲਾਈਨ ਸਰਾਸਰ ਫਰਾਡ ਹੈ।
ਆਨਲਾਈਨ ਨੂੰ ਲੈ ਕੇ ਵੀ ਗੱਲ ਜੀ ਦੱਸ ਦਿਓ ਥੋੜਾ ਜਿਹਾ ਆਨਲਾਈਨ।
WhatsApp ਦੇ ਫੋਟੋ ਮਤਲਬ ਫਰਾਡ। ਜੇ ਤੁਸੀਂ WhatsApp ਤੇ ਫੋਟੋ ਖਰੀਦ ਲਈ, ਤੁਹਾਡੇ ਨਾਲ ਫਰਾਡ ਦੀ ਸ਼ੁਰੂਆਤ ਹੋ ਚੁੱਕੀ ਹੈ ਮਤਲਬ। ਤੇ ਤੁਸੀਂ ਕੋਈ ਰਿਜ਼ਲਟ ਜੇ ਕੋਈ ਐਡਿਟ ਕਰਕੇ ਤੁਹਾਨੂੰ ਭੇਜੇਗਾ, ਲੋਟਰੀ ਦੇ ਨੰਬਰ ਤੇ ਐਡਿਟ ਕੀਤਾ ਹੁੰਦਾ ਹੈ ਤੇ ਰਿਜ਼ਲਟ ਐਡਿਟ ਕਰਕੇ ਤੁਹਾਨੂੰ ਭੇਜਦਾ ਕਿ ਤੁਸੀਂ ਇੰਨੇ ਪੈਸੇ ਪਾ ਦਿਓ, ਇੰਨੇ ਪਾ ਦਿਓ, ਤੁਹਾਡਾ ਇਨਾਮ ਨਿਕਲ ਗਿਆ, ਇੱਦਾਂ ਦਾ ਕੁਝ ਨਹੀਂ ਹੁੰਦਾ। ਜਿਹਦੀ ਵੀ ਲੋਟਰੀ ਨਿਕਲਦੀ ਹੈ, ਉਹਨੂੰ ਰੁਪਈਆ ਵੀ ਨਹੀਂ ਦੇਣਾ ਪੈਂਦਾ ਉਹਨੂੰ ਕਲੇਮ ਕਰਵਾਉਣ ਦੇ ਲਈ। ਗਾਂਧੀ ਬ੍ਰਦਰਸ ਕੋਲ ਆਓ, ਅਸੀਂ ਕਾਗਜ਼ੀ ਕੰਮ ਵੀ ਆਪਣੇ ਪੈਸੇ ਤੋਂ ਆਪ ਖੁਦ ਕਰਕੇ ਦਿੰਦੇ ਆ। ਜਿਵੇਂ ਕਿ ਇਹਨਾਂ ਨੇ ਵੀ ਕਿਹਾ, ਇਹਨਾਂ ਦਾ ਕੋਈ ਕਾਗਜ਼ੀ ਕੰਮ ਤੇ ਵੀ ਆਪਾਂ ਰੁਪਈਆ ਲਿਆ ਜੀ ਤੁਹਾਡੇ ਤੋਂ ਕੋਈ?
ਨਹੀਂ ਸਰ, ਕੋਈ ਪੇਪਰ ਵਰਕ।
ਆਪ ਕਰਾ ਕੇ ਦਿੱਤਾ। ਹੁਣ ਇਸ ਤੋਂ ਵੱਡੀ ਇਮਾਨਦਾਰੀ ਦੀ ਆਪਾਂ ਦਾਅਵਾ ਕੀ ਠੋਕਦੀ ਹੈ ਇਸ ਤੋਂ?
ਚਲੋ ਗਾਂਧੀ ਜੀ, ਕੀ ਕਹਿਣਾ, ਹੁਣ ਲਗਾਤਾਰ ਇਨਾਮ ਲੱਗ ਰਹੇ ਨੇ, ਵਿਜੇਤਾ ਕੋਲ ਖੜਾ, ਲੁਧਿਆਣਾ ਵਾਸੀਆਂ, ਪੰਜਾਬ ਵਾਸੀਆਂ ਨੂੰ ਕੀ ਕਹਿਣਾ?
ਮਿਹਰ ਆ ਜੀ ਪ੍ਰਮਾਤਮਾ ਦੀ, ਬਹੁਤ ਬਹੁਤ ਮਿਹਰ ਹੈ ਪ੍ਰਮਾਤਮਾ ਦੀ। ਅਸੀਂ ਪ੍ਰਮਾਤਮਾ ਦਾ ਕਦੀ ਵੀ ਦੇਣਾ ਨਹੀਂ ਦੇ ਸਕਦੇ। ਅੱਜ ਆਹ ਲੈਵਲ ਤੇ ਪਹੁੰਚੇ ਹਾਂ, ਕਦੀ ਸੋਚਿਆ ਨਹੀਂ ਸੀ, ਪਰ ਇਹ ਹੈ ਕਿ ਹੁਣ ਹੁਣ ਗਰੋ ਕਰ ਰਹੇ ਹਾਂ, ਹੌਲੀ ਹੌਲੀ ਵੱਡੇ ਵੱਡੇ ਹੋਵਾਂਗੇ, ਵੱਡੀ ਵੱਡੀ ਲੋਕਾਂ ਦੇ ਕੋਲ ਪਹੁੰਚਾਂਗੇ। ਅੰਮ੍ਰਿਤਸਰ, ਜਲੰਧਰ, ਨਵਾਂ ਸ਼ਹਿਰ, ਹਰ ਜਗ੍ਹਾ ਤੇ ਆਉਣ ਵਾਲੇ ਆ ਕੁਛ ਹੀ ਸਮੇਂ ਦੇ ਵਿੱਚ। ਮੁੱਲਾਂਪੁਰ ਵੀ ਸਾਡੀ ਹੁਣ ਨਵੀਂ ਬ੍ਰਾਂਚ ਓਪਨ ਹੋ ਚੁੱਕੀ ਹੈ ਮੁੱਲਾਂਪੁਰ ਰਾਏਕੋਟ ਰੋਡ ਤੇ। ਉਹ ਚੀਜ਼ ਦਾ ਤੁਸੀਂ ਮਤਲਬ ਧਿਆਨ ਰੱਖਿਓ, ਉੱਧਰੋਂ ਵੀ ਤੁਸੀਂ ਟਿਕਟ ਬਾਈ ਕਰ ਸਕਦੇ ਹੋ।